ਖਬਰ ਹੁਸ਼ਿਆਰਪੁਰ ਸ਼ਹਿਰ ਤੋਂ ਜਿੱਥੇ ਕਿ ਬੀਤੀ ਰਾਤ ਕਰੀਬ 9:30 ਵਜੇ ਮਹਾਲਪੁਰ ਅੱਡੇ ਨਸਤੇਕ ਗੱਡੀ ਸਵਾਰ ਇੱਕ ਫੋਟੋਗ੍ਰਾਫਰ ਦਾ ਦੁਆਨ ਪਛਾਤਿਆ ਨੇ ਗੱਡੀ ਭੰਨ ਕੇ ਕੈਮਰਾ ਲੈ ਉੱਠ ਲਿਆ ਤੇ ਫਰਾਰ ਹੋ ਗਏ ਘਟਨਾ ਤੋਂ ਬਾਅਦ ਥਾਣਾ ਸਿਟੀ ਦੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਜਾਣਕਾਰੀ ਦਿੰਦਿਆਂ ਫੋਟੋਗ੍ਰਾਫਰ ਮਨਦੀਪ ਸਿੰਘ ਨੇ ਦੱਸਿਆ ਕਿ ਉਹ ਸੈਸ਼ਨ ਚੌਂਕ ਤਰਫੋਂ ਆ ਰਿਹਾ ਸੀ ਤੇ ਇਸ ਦੌਰਾਨ ਜਿਵੇਂ ਹੀ ਮਹਾਲਪੁਰ ਅੱਡੇ ਨਸਤੇਕ ਪਹੁੰਚਿਆ ਤਾਂ ਪਿੱਛਿਓਂ ਐਕਟਿਵਾਂ ਤੇ ਆਏ ਦੋ ਮੁੰਡਿਆਂ ਨੇ ਉਸ ਦੀ ਗੱਡੀ ਤੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਉਸ ਨੂੰ ਵੀ ਆ ਕੇ ਫੜ ਲਿਆ ਤੇ ਇਸ ਤਰ੍ਹਾਂ ਉਸ ਦੀ ਗੱਡੀ ਦੀ ਪਿਛਲੀ ਸੀਟ ਤੇ ਪਿਆ ਮਹਿੰਗਾ ਕੈਮਰਾ ਚੋੱਕ ਕੇ ਫਰਾਰ ਹੋ ਗਏ ਨੌਜਵਾਨ ਨੇ ਦੱਸਿਆ ਕਿ ਉਸ ਵੱਲੋਂ ਐਕਟਿਵ ਵਾ ਦਾ ਨੰਬਰ ਨੋਟ ਕਰ ਲਿਆ ਗਿਆ ਤੇ ਪੁਲਿਸ ਹੁਣ ਜਲਦ ਤੋਂ ਜਲਦ ਉਕਤ ਲੁਟੇਰਿਆਂ ਨੂੰ ਕਾਬੂ ਕਰੇ ਦੂਜੇ ਪਾਸੇ ਮੌਕੇ ਤੇ ਪਹੁੰਚੇ ਠਾਣਾ ਸਿਟੀ ਦੇ ਪੁਲਿਸ ਅਧਿਕਾਰੀ ਨਾਨਕ ਸਿੰਘ ਦਾ ਕਹਿਣਾ ਕਿ ਪੁਲਿਸ ਵੱਲੋਂ ਨੌਜਵਾਨ ਦੇ ਬਿਆਨ ਦਰਜ ਕਰਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ ਹੁਸ਼ਰਪਰ ਨਿਊਜ਼ ਦੇ ਨਾਲ ਚੇਤਨ ਕਸ਼ਕ ਦੀ ਰਿਪੋਰਟ ਕੀ ਨਾਮ ਵਾਜੀ ਤੁਹਾਡਾ ਮਨਦੀਪ ਸਿੰਘ ਭਾਈ ਮਨਦੀਪ ਸਿੰਘ ਕੀ ਹੋਇਆ ਵਾਜੀ ਭਾਰੀ ਹੋਇਆ ਕੁਛ ਨਹੀਂ ਮੈਂ ਆਉਂਦਾ ਪਿਆ ਇਹ ਸ਼ੀਸ਼ੇ ਚੋਂਗ ਤੋਂ ਮਾਲ ਪਰਡੇ ਪਹੁੰਚਾਈ ਆ ਉਹਦੇ ਪਿੱਛੋਂ ਦੋਨੇ ਕੈਮਰਾ ਜਾਨਕੀ ਪਿੱਛੋਂ ਸ਼ੀਸ਼ੇ ਤੇ ਉਹਨੇ ਮਾਰੀਆਂ ਇੱਟਾਂ ਦੋਨੇ ਪਾਸਿਓਂ ਬੰਦੇ ਗਵਾ ਕੋਲ ਮੈਨੂੰ ਫੜਿਆ ਗੜਿਓਂ ਫੜਿਆ ਦੋਨੇ ਸਿੱਟਾ ਕਰੀਆਂ ਮੇਰੇ ਮਾਰਨ ਲੱਗੇ ਮੈਂ ਕਿਹਾ ਆ ਜਾਓ ਗੱਲਾਂ ਗੱਲਾਂ ਉਹਨੇ ਪਿੱਛੋਂ ਜਾ ਕੇ ਉਹਨੂੰ ਕੈਮਰਾ ਕੱਢ ਲਿਆ ਮੇਰਾ 7000 ਕੈਮਰਾ ਸੀ ਮੇਰਾ ਲੈ ਗਏ ਚੋਰੀ ਗਿਆ ਉਹ ਉਹ ਕੌਣ ਸੌੜ ਗਏ ਭਰੀ ਬੰਦੇ ਇਹਨਾਂ ਦਾ ਮੈਨੂੰ ਨਹੀਂ ਪਤਾ ਕੌਣ ਆ ਨੰਬਰ 9 ਦਾ ਐਕਟਿਵਾ ਦਾ ਐਕਟਿਵਾ ਤੇ ਸੀਗੇ ਕਿੰਨੇ ਜਾਣੇ ਸੀਗੇ ਦੋ ਜਾਣੇ ਆ ਭਾਜੀ ਮੇਰਾ ਸਮਾਨ ਬਾਕੀ ਪੇਚਾ ਉਹ ਇੱਕ ਕੈਮਰਾ ਲੈ ਕੇ 도ੜ ਗਏ ਤੁਸੀਂ ਕਿੰਨੇ ਜਾਣੇ ਸੀਗੇ ਮੈਂ ਇਕੱਲਾ ਭਾਜੀ ਤੁਹਾਡੇ ਕੋਈ ਵਾਕਫ ਹੋਣੋਂ ਬੰਦੇ ਕੋਈ ਕੋਈ ਨਹੀਂ ਭਰੀ ਆ ਗਵਾਂਡੀ ਮੇਰੇ ਜਾਣ ਕੇ ਬਾਕਮ ਹੁੰਨੀ ਹੈ ਕਿ ਉਹ ਗਵਾਂਡੀ ਆਏ ਉਹੀ ਮੈਨੂੰ ਬਚਾਇਆ ਉਹਨਾਂ ਨੂੰ ਪਤਾ ਕੀ ਗੱਲਬਾਤ ਹੋਈ ਇੱਥੇ ਅਜਸਤ ਪੰਚਤ ਮਿੰਟ ਪਹਿਲਾਂ ਸਾਨੂੰ ਖਬਰ ਮਿਲਈ ਕਿ ਮਾਲਪੁਰ ਡੇਰੇ ਨੇਲੇ ਕਿਸੇ ਗੱਡੀ ਦੇ ਵਿੱਚ ਕੋਈ ਨਾਮੋ ਨੁਮਾ ਗੜਕਿਆਂ ਨੇ ਗੱਡੀ ਦੇ ਸ਼ੀਸ਼ੇ ਵਿੱਚ ੱਟ ਮਾਰ ਕੇ ਤੇ ਉਹਦੇ ਵਿੱਚ ਪਿਆ ਜਿਹੜਾ ਕੈਮਰਾ ਵਿੱਚੋਂ ਚੱਕ ਕੇ ਭਜਦੇ ਨੇ ਮੌਕੇ ਤੇ ਆਏ ਆ ਤੇ ਦੇਖਦੇ ਆ ਜੋ ਵੀ ਹੈਗਾ ਆ ਉਹਦੇ ਸੀਸੀਟੀਵੀ ਕੈਮਰੇ ਲੱਗੇ ਆ ਤੇ ਉਹ ਖੋਗਾਲ ਕੇ ਤਾਂ ਜੋ ਵੀ ਸਾਹਮਣੇ ਆਊਗਾ ਉਹਦੇ ਮੁਤਾਬਕ ਉਹਨਾਂ ਖਿਲਾਫ ਕਾਰਵਾਈ we at gna university see potential in everyone and everything around us we drive innovation and entrepreneurship we groom competent global citizens to effect positive change around them